ਫਿਰੋਜ਼ਪੁਰ ਵਿੱਚ ਇੱਕ ਪੁਲਿਸ ਮੁਲਾਜ਼ਮ ਨੇ ਪਹਿਲਾਂ ਪਾਈਆਂ ਪਿਆਰ ਦੀਆਂ ਪੀਂਘਾਂ, ਪ੍ਰੇਮਿਕਾ ਨਾਲ ਬਣਾਉਂਦਾ ਰਿਹਾ ਸਰੀਰਕ ਸਬੰਧ, ਫਿਰ ਵਿਆਹ ਕਰਾਉਣ ਤੋਂ ਮੁੱਕਰਿਆ ਮੁਲਾਜ਼ਮ। ਪ੍ਰੇਮਿਕਾ ਨੇ ਨਿਗਲੀ ਜ਼ਹਿਰੀਲੀ ਵਸਤੂ, ਹਾਲਤ ਗੰਭੀਰ ਹੋਣ ਤੇ ਸਿਵਲ ਹਸਪਤਾਲ ਕਰਾਇਆ ਗਿਆ ਦਾਖਲ। ਪਰਿਵਾਰਕ ਮੈਂਬਰਾਂ ਨੇ ਪੁਲਿਸ ਮੁਲਾਜ਼ਮ ਤੇ ਲਗਾਏ ਗੰਭੀਰ ਆਰੋਪ। ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆਇਆ, ਜਿੱਥੇ ਪ੍ਰੇਮਿਕਾ ਦੇ ਪਰਿਵਾਰ ਵੱਲੋਂ ਇੱਕ ਪੁਲਿਸ ਮੁਲਾਜ਼ਮ ਤੇ ਆਰੋਪ ਲਗਾਏ ਹਨ ਕਿ ਪੁਲਿਸ ਮੁਲਾਜ਼ਮ ਵਿਆਹ ਤੋਂ ਪਹਿਲਾਂ ਹੀ ਆਪਣੀ ਪ੍ਰੇਮਿਕਾ ਨਾਲ ਸਰੀਰਕ ਸਬੰਧ ਬਣਾਉਂਦਾ ਰਿਹਾ, ਜਿਸ ਦੀ ਸ਼ਿਕਾਇਤ ਪ੍ਰੇਮਿਕਾ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਤੇ ਉੱਚ ਅਧਿਕਾਰੀਆਂ ਵੱਲੋਂ ਪੀੜਤ ਪਰਿਵਾਰ ਨੂੰ ਬਿਠਾ ਕੇ ਪੁਲਿਸ ਮੁਲਾਜ਼ਮ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਵੀ ਹੋ ਗਿਆ। ਤੇ ਪੀੜਤ ਲੜਕੀ ਦੀ ਭੈਣ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨ ਲੜਕੀ ਨੂੰ ਪੁਲਿਸ ਮੁਲਾਜ਼ਮ ਘਰੋਂ ਲੈ ਗਿਆ ਅਤੇ ਮਮਦੋਟ ਆਪਣੇ ਘਰ ਜਾ ਕੇ ਕੁੱਟਮਾਰ ਵੀ ਕੀਤੀ ਗਈ। ਪੁਲਿਸ ਮੁਲਾਜ਼ਮ ਵੱਲੋਂ ਲੜਕੀ ਨੂੰ ਬਾਹਰ ਕੁੱਟਮਾਰ ਕਰਕੇ ਗਲੀ ਵਿੱਚ ਸੁੱਟ ਦਿੱਤਾ ਗਿਆ, ਜਿੱਥੇ ਐਂਬੂਲੈਂਸ ਰਾਹੀਂ ਲੜਕੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜੇ ਕਾਨੂੰਨ ਦੇ ਰਖਵਾਲੇ ਹੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਲੱਗ ਜਾਣ ਤੇ ਲੋਕ ਇਨਸਾਫ ਲੈਣ ਲਈ ਕਿਸ ਦਾ ਦਰਵਾਜ਼ਾ ਖਟਖਟਾਉਣਗੇ। ਹੁਣ ਦੇਖਣਾ ਹੋਵੇਗਾ ਕਿ ਪ੍ਰੇਮਿਕਾ ਵੱਲੋਂ ਪ੍ਰੇਮੀ ਤੇ ਲਗਾਏ ਦੋਸ਼ ਕਿੰਨੇ ਕੁ ਸੱਚ ਹਨ। ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਵਿਆਹ ਕਰਾਉਣ ਤੋਂ ਮੁੱਕਰੇ ਪ੍ਰੇਮੀ ਨੂੰ ਪ੍ਰੇਮਿਕਾ ਕਦੋਂ ਤੱਕ ਗ੍ਰਿਫਤਾਰ ਕਰਾਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ ਹੈ?
ਨੀਲਮ।
ਇਹ ਕੀ ਲੱਗਦੇ ਨੇ?
ਭੈਣ ਆ ਮੇਰੀ।
ਇਹ ਕੀ ਹੋਇਆ?
ਇਹ ਸਾਨੂੰ ਨਹੀਂ ਪਤਾ, ਸਾਨੂੰ 6 ਮਹੀਨੇ ਹੋ ਗਏ ਨੇ, ਸਾਨੂੰ ਬੜਾ ਪਰੇਸ਼ਾਨ ਮੁੰਡਾ ਕਰਦਾ ਪਿਆ। ਕਦੀ ਧਮਕੀਆਂ ਦੇ ਦਿੰਦਾ, ਕਦੀ ਕੁੜੀ ਨੂੰ ਕਹਿੰਦਾ ਘਰ ਆ ਜਾ, ਕਦੀ ਕਹਿੰਦਾ ਮੈਂ ਛੱਡ ਦੇਣਾ, ਕਦੀ ਕਹਿੰਦਾ ਲੈ ਜਾਣਾ। ਸਾਨੂੰ ਕੁਛ ਨਹੀਂ ਪਤਾ, ਸੁਬਾਹ ਦਾ ਲੈ ਕੇ ਗਿਆ ਕਿ ਰਾਤ ਲੈ ਕੇ ਗਿਆ।
ਕੀ ਹੋਇਆ?
ਹੁਣ ਕੁੱਟ ਮਾਰ ਕੇ ਸੱਟ ਦਿੱਤਾ ਉੱਥੇ, ਸਾਨੂੰ ਫੋਨ ਆਇਆ ਸੀ।
ਵਿਆਹ ਦੀ ਗੱਲ?
ਵਿਆਹ ਦੀ ਗੱਲ ਚੱਲਦੀ ਪਈ ਸੀ।
ਕਿਹਦੇ ਨਾਲ?
ਇਹ ਇਸੇ ਮਨਪ੍ਰੀਤ ਨਾਲ ਹੀ। ਤੇ ਉਹਦੇ ਮਨਪ੍ਰੀਤ ਪੁਲਿਸ ਮੁਲਾਜ਼ਮ ਹੈ।
ਕੀ ਕਰਦਾ?
ਤੇ ਉਹਨੇ ਕਿਹਾ ਸੀ ਮੈਂ ਵਿਆਹ ਕਰਾ ਲਾਂਗਾ, ਕੋਈ ਰਿਲੇਸ਼ਨ ਚ ਰਿਹਾ ਇਹਦੇ ਨਾਲ ਪਹਿਲਾਂ ਕੁੜੀ ਨਾਲ। ਕੁੜੀ ਨੂੰ ਆਪਦੇ ਘਰ ਵੀ ਦੋ ਤਿੰਨ ਵਾਰੀ ਲੈ ਕੇ ਗਿਆ ਏ। ਸਾਨੂੰ ਨਹੀਂ ਪਤਾ, ਸਾਨੂੰ ਆ ਚੱਕਰ ਚੱਲਣ ਤੋਂ ਬਾਅਦ ਪਤਾ ਲੱਗਾ ਏ ਵੀ ਸਾਡੀ ਕੁੜੀ ਨੂੰ ਲੈ ਕੇ ਵੀ ਗਿਆ ਏ ਤੇ ਛੱਡ ਵੀ ਜਾਂਦਾ ਸੀ। ਤੇ ਬਾਅਦ ਚ ਹੁਣ ਮੁੱਕਰ ਗਿਆ ਏ ਤੇ ਕੱਲ ਲੈ ਗਿਆ ਨੇ। 2-3 ਦਿਨ ਹੋ ਗਏ, ਰਾਜੀਨਾਮਾ ਕੀਤਾ ਹੈ ਅਸੀਂ ਡੀਐਸਪੀ ਦਫ਼ਤਰ, ਡੀਐਸਪੀ ਦੇ। ਵਿਆਹ ਕਰਾਉਣ ਤੋਂ ਇਹਨੇ ਕਿਹਾ ਵੀ ਮੈਂ ਵਿਆਹ ਕਰਾ ਲਾਂਗਾ ਤੇ ਰਾਜੀਨਾਮਾ ਲਿਖ ਦਿਓ, ਮੈਂ ਬਹਿ ਕੇ ਸਮਝੌਤਾ ਕਰ ਦਾਂਗਾ। ਤੇ ਹੁਣ ਉਹ ਪਤਾ ਨਹੀਂ ਲੈ ਗਿਆ, 2 ਦਿਨ ਹੋਏ ਰਾਜੀਨਾਮੇ ਨੂੰ, 3 ਦਿਨ, ਤੇ ਹੁਣ ਲੈ ਗਿਆ ਕੁੱਟ ਮਾਰ ਕੇ ਉਹਦੀ ਕਹਿੰਦੇ ਮੰਮੀ ਨੇ ਕਿ ਪਤਾ ਨਹੀਂ ਕੌਣ ਘਰ ਚ ਕਿੰਨੇ ਕਿੰਨੇ ਉੱਥੇ ਸੱਟ ਦਿੱਤਾ ਤੇ ਸਾਨੂੰ ਉੱਥੋਂ ਫੋਨ ਆਇਆ ਸੀ। ਹਾਂਜੀ।
ਲੜਕੀ ਬੇਹੋਸ਼ ਹੈ, ਸਾਨੂੰ ਇਹਦਾ ਇਨਸਾਫ ਚਾਹੀਦਾ।
ਸਰ, ਇੱਕ ਜਿਹੜਾ ਲੜਕੀ ਦਾ ਮਾਮਲਾ ਆਇਆ, ਕੀ ਮਾਮਲਾ ਹੈ ਸਰ?
ਹਾਂਜੀ, ਇੱਕ ਐਂਬੂਲੈਂਸ ਲੈ ਕੇ ਆਈ 108 ਤੇ ਇੱਕ ਲੜਕੀ ਨੂੰ, ਤੇ ਹਿਸਟਰੀ ਸਾਨੂੰ ਦਿੱਤੀ ਗਈ ਸੀ ਕਿ ਕੋਈ ਉਹਨੇ ਗੋਲੀਆਂ ਖਾਧੀਆਂ ਹੈਗੀਆਂ ਤੇ ਪੇਸ਼ੈਂਟ ਦਾ ਅਸੀਂ ਗੈਸਟ੍ਰਿਕ ਲਵਾਜ ਵਗੈਰਾ ਕਰਤਾ ਹੈ। ਪੇਸ਼ੈਂਟ ਦੀ ਹਾਲਤ ਸਾਨੂੰ ਥੋੜ੍ਹੀ ਜਿਹੀ ਨਾਜ਼ੁਕ ਲੱਗ ਰਹੀ ਹੈ, ਇਸ ਕਰਕੇ ਫਰੀਦਕੋਟ ਮੈਡੀਕਲ ਕਾਲਜ ਰੈਫਰ ਕੀਤਾ ਹੈ। ਤੇ ਪੇਸ਼ੈਂਟ ਦਾ ਨਾਮ ਸਲਮਾ, ਪਿਤਾ ਦਾ ਨਾਮ ਸਾਬਾ, ਗੋਲਬਾਗ ਦੇ ਰਹਿਣ ਵਾਲੇ ਨੇ। ਪੁਲਿਸ ਇਨਫੋਰਮੇਸ਼ਨ ਵੀ ਭੇਜਤੀ ਹੋਈ ਹੈ, ਬਾਕੀ ਅਗਲੀ ਕਾਰਵਾਈ ਪੁਲਿਸ।
ਇਹ ਲੜਕੀ ਦਾ ਮਸਲਾ ਆਇਆ, ਕੀ ਮਸਲਾ ਸੀ ਤੇ ਕਿੱਥੋਂ ਦਾ ਮਸਲਾ ਹੈ?
ਸਰ, ਇਹ ਲੜਕੀ ਕੋਈ ਸਲਮਾ, ਸਾਨੂੰ ਇਨਫੋਰਮੇਸ਼ਨ ਆਈ ਸੀ ਜਮਾ ਤੋਂ ਕੋਈ ਪ੍ਰੋਵੀਜ਼ਨ ਕੇਸ ਹੈ ਤੇ ਅਸੀਂ ਉਹਨੂੰ ਦੌੜ ਗਏ ਹਾਂ ਤੇ ਉਹਨਾਂ ਨੇ ਕਿਹਾ ਵੀ ਰੈਫਰ ਕਰਤਾ ਫਿਰੋਜ਼ਪੁਰ ਇੱਥੇ ਸਿਟੀ ਹਸਪਤਾਲ ਦੇ ਵਿੱਚ।
ਹਾਂਜੀ।
ਅਸੀਂ ਸਰ ਇੱਥੇ ਆਏ ਹਾਂ ਤੇ ਇੱਥੇ ਆ ਕੇ ਸਾਨੂੰ ਡਾਕਟਰ ਸਾਹਿਬ ਨੇ ਜਦੋਂ ਪੁੱਛਿਆ ਤੇ ਲੜਕੀ ਅਨਕੌਂਸ਼ੀਅਸ, ਕਹਿੰਦੇ ਅਨਫਿਟ ਹੈ ਤੇ ਇਹਨੂੰ ਮੈਡੀਕਲ ਕਾਲਜ ਫਰੀਦਕੋਟ ਦਾ ਰੈਫਰ ਕਰਤਾ ਹੈ ਤੇ ਅੱਗੇ ਜੋ ਸਟੇਟਮੈਂਟ ਦੇਣਗੇ ਲੜਕੀ ਉਹ ਤੇ ਫਰਦਰ ਕਾਰਵਾਈ ਉਹਨਾਂ ਤੇ ਲਿਆਂਦੀ ਜਾਊਗੀ।
India Crime News, जुल्म के खिलाफ जंग। आप देख रहे हैं India Crime News.